Chamkile ਦੇ ਮਿੱਤਰ Kuldeep Paras ਦੀ ਲੜਾਈ ਹੋ ਜਾਂਦੀ ਨਾਲ ਦੀ ਗਾਉਣ ਵਾਲੀ ਕੁੜੀ ਨਾਲ, ਜਿਹਦਾ ਨਾਮ ਹੁੰਦਾ ਸੁਖਵੰਤ ਸੁੱਖੀ। ਉਹਨੇ ਕਰਤਾਰ ਰਮਲੇ ਨਾਲ ਵੀ ਸੁਪਰ ਹਿੱਟ ਗਾਣਾ ਬਾਪੂ ਦਾ ਖੁੰਡਾ ਕੱਢ ਦੂਗਾ ਰੜਕਾਂ, ਰੰਨ ਬੋਤਲ ਵਰਗੀ ਵਰਗੇ ਗੀਤ ਗਾਏ ਹੋਏ ਸੀ। ਜਦੋਂ ਕਰਤਾਰ ਰਮਲਾ ਦੇ ਨਾਲੋਂ ਜੋੜੀ ਟੁੱਟ ਕੇ Kuldeep Paras ਦੇ ਨਾਲ ਬਣਦੀ ਆ ਤੇ ਸੁਖਵੰਤ ਸੁੱਖੀ ਤੇ Kuldeep Paras ਇਕੱਠੇ ਗਾਉਂਦੇ ਹੁੰਦੇ। ਇੱਕ ਦਿਨ ਘੁੱਟ ਪੀ ਕੇ Kuldeep Paras ਲੜ ਪੈਂਦਾ ਕਿਸੇ ਗੱਲੋਂ ਸਟੇਜ ਤੇ। ਉਸ ਤੋਂ ਬਾਅਦ ਜਾ ਕੇ ਸੁਖਵੰਤ ਸੁੱਖੀ ਹੋਣਾਂ ਦੇ ਪਿਤਾ ਜੀ ਨੂੰ, ਬਾਪੂ ਨੂੰ ਵੀ ਮਾੜੇ ਚੰਗੇ ਸ਼ਬਦ ਬੋਲਦਾ। ਜਾਣੀ ਕਿ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਤੇ ਸੁਖਵੰਤ ਸੁੱਖੀ ਕਹਿੰਦੀ, ਮੈਂ ਨਹੀਂ ਤੇਰੇ ਨਾਲ ਗਾਣਾ ਭਾਈ, ਮੇਰੀ ਬੱਸ ਵਾ ਤੇਰੇ ਨਾਲ। ਤੇ ਇਸੇ Chamkile ਦਾ ਬਹੁਤ ਮਿੱਤਰ ਸੀ ਤੇ ਸੁਖਵੰਤ ਸੁੱਖੀ ਹੋਣੀ ਕਹਿੰਦੇ ਆ, ਚਮਕੀਲਾ ਵੀ ਸਾਈਕਲ ਤੇ ਪਹਿਲੇ ਦਿਨਾਂ 'ਚ ਸਾਡੇ ਗੇੜੇ ਮਾਰਦਾ ਹੁੰਦਾ ਸੀ ਕਿ ਮੇਰੇ ਨਾਲ ਜੋੜੀ ਬਣਾ ਲਓ ਤੁਸੀਂ, ਤੇ ਬਣੀ Kuldeep Paras ਨਾਲ। ਤੇ ਫਿਰ ਕੀ ਹੁੰਦਾ, ਜਦੋਂ ਗੱਲ ਵੱਧ ਜਾਂਦੀ ਤੇ ਸੁਖਵੰਤ ਸੁੱਖੀ ਹੋਣੀ ਨਵਾਂ ਸਿੰਗਰ ਟੋਲਣ ਲੱਗ ਪੈਂਦੇ। ਇਹਨਾਂ ਨੂੰ ਪਤਾ ਲੱਗ ਜਾਂਦਾ ਸਰਦੂਲ ਸਿਕੰਦਰ ਬਾਰੇ। ਇਹ ਸਰਦੂਲ ਸਿਕੰਦਰ ਕੋਲ ਜਾਂਦੇ ਆ, ਜਦੋਂ ਦੇਖਦੇ ਆ ਵੀ ਮੁੰਡਾ ਸਿੱਖਿਆ ਹੈ, ਵੀ ਗਾਉਂਦਾ ਵੀ ਵਧੀਆ ਜੀ, ਇਹ ਉਹਨੂੰ ਕਹਿੰਦੇ ਆ ਵੀ ਤੂੰ ਸਾਡੇ ਨਾਲ ਚੱਲਿਆ ਕਰ ਤੇ ਮੇਰੇ ਨਾਲ ਗਾ ਤੇ ਤੇਰਾ ਸਾਰਾ ਕੁਝ ਦੇਖਾਂਗੇ। ਤੇ ਚਲੋ ਜੀ, ਸਰਦੂਲ ਨੂੰ ਵੀ ਆਸ ਹੋ ਜਾਂਦੀ ਵੀ ਚਲੋ ਮਸੀਂ ਮੇਰਾ ਵੀ ਕੰਮ ਰੋੜਨ ਲੱਗਾ, ਸੁਖਵੰਤ ਸੁੱਖੀ ਹੋਣਾਂ ਵਰਗੇ ਇਹ ਹਿੱਟ ਜਿਹੜੀ ਸਿੰਗਰ ਆ ਇਸ ਵੇਲੇ, ਮੇਰੀ ਉਹ ਨਾਲ ਜੋੜੀ ਬਣਦੀ, ਮੈਨੂੰ ਹੋਰ ਕੀ ਚਾਹੀਦਾ। ਤੇ ਸਰਦੂਲ ਨੂੰ ਜੀ ਟਾਈਮ ਦੇ ਦਿੱਤਾ ਜਾਂਦਾ ਤੇ ਤੂੰ ਫਲਾਨੇ ਦਿਨ ਨੂੰ ਤਿਆਰ ਹੋ ਕੇ ਸਵੇਰੇ ਸਾਡੇ ਘਰ ਪਹੁੰਚ ਜਾਈਂ ਤੇ ਇੰਨੇ ਵਜੇ ਪ੍ਰੋਗਰਾਮ ਤੇ ਜਾਣਾ ਆ। ਤੇ ਸਰਦੂਲ ਤਾਂ ਜੀ ਪੈਰ ਧਰਤੀ ਤੇ ਨਾ ਲਾਏ, ਉਹਨੇ ਉਨੇ ਦਿਨ ਪਤਾ ਨਹੀਂ ਕਿਵੇਂ ਕੱਟੇ ਤੇ ਮੈਂ ਪ੍ਰੋਗਰਾਮ ਤੇ ਨਾਲ ਜਾਣਾ। ਸਰਦੂਲ ਨੂੰ ਪੂਰੀ ਆਸ ਹੋ ਗਈ ਵੀ ਮੇਰਾ ਹੁਣ ਕੰਮ ਬਣ ਗਿਆ, ਸੁਖਵੰਤ ਸੁੱਖੀ ਹੋਣਾਂ ਨਾਲ ਇੰਨੇ ਦਿਨ ਨੂੰ ਪ੍ਰੋਗਰਾਮ ਲਾਉਣਾ ਆ। ਉਧਰੋਂ ਕੀ ਹੁੰਦਾ, Kuldeep Paras ਨੂੰ ਜਦੋਂ ਉਤਰਦੀ ਆ, ਉਹਨੂੰ ਪਤਾ ਲੱਗਦਾ ਮੇਰਾ ਤਾਂ ਯਾਰ ਸਾਰੇ ਕੰਮ ਖਰਾਬ ਹੋ ਗਿਆ। ਉਹ ਬਾਬਾ ਬੋਹੜ ਮੇਲਿਆਂ ਦੇ, ਜਿਨ੍ਹਾਂ ਦਾ ਨਾਮ ਜਗਦੇਵ ਸਿੰਘ ਜੱਸੋਵਾਲ, ਉਹ ਉਹਨਾਂ ਕੋਲ ਨੱਠਾ ਨੱਠਾ ਜਾਂਦਾ ਤੇ ਕਹਿੰਦਾ, ਬਾਬਾ ਜੀ, ਕੰਮ ਬਹੁਤ ਖਰਾਬ ਹੋ ਗਿਆ, ਮੇਰੇ ਤੇ ਤਾਂ ਖਾਧੀ ਪੀਤੀ ਚ ਬੋਲ ਹੋ ਗਿਆ, ਉਧਰੋਂ ਪ੍ਰੋਗਰਾਮ ਬੁੱਕ ਕਰਾਇਆ, ਲੋਕਾਂ ਨੂੰ ਪੈਸੇ ਦਿੱਤੇ ਹੋਏ ਆ, ਮੈਂ ਪ੍ਰੋਗਰਾਮ ਲਾਣੇ ਆ, ਤੇ ਮੈਂ ਤਾਂ ਉਹਨਾਂ ਦੇ ਪਿਤਾ ਜੀ ਨੂੰ ਵੀ ਮਾੜਾ ਬੋਲਿਆ ਤੇ ਸੁਖਵੰਤ ਸੁੱਖੀ ਹੋਣਾਂ ਨੂੰ ਵੀ, ਹੁਣ ਮੇਰਾ ਕੁਝ ਸੋਚੋ, ਮੇਰਾ ਕਰੋ। ਉਹ ਕਹਿੰਦੇ, ਤੇਰਾ ਕੀ ਕਰੀਏ, ਤੈਨੂੰ ਕੀ ਲੋੜ ਸੀ ਦਾਰੂ ਪੀ ਕੇ ਬੋਲਣ ਦੀ? ਜੇ ਸੁੱਖੀ ਹੋਣਾਂ ਨੂੰ ਬੋਲਿਆ, ਤੂੰ ਉਹਨਾਂ ਦੇ ਪਿਓ ਨੂੰ ਕਾਹਤੇ ਬੋਲਿਆ ਮਾੜਾ ਚੰਗਾ ਨਾ, ਐਡਾ ਤਾਂ ਤੇਰਾ ਫਰਜ਼ ਹੀ ਨਹੀਂ ਸੀ ਬੋਲਣ ਦਾ। ਕਹਿੰਦਾ ਜੀ ਮੇਤੇ ਹੁਣ ਹੋ ਗਈ ਗਲਤੀ। ਚਲੋ ਜੀ, ਫੇਰ ਕੀ ਹੋਇਆ, ਜਗਦੇਵ ਸਿੰਘ ਜੱਸੋਵਾਲ ਹੋਣੀ ਨਾਲ ਗੱਡੀ 'ਚ ਬੈਠ ਕੇ Kuldeep Paras ਦੇ ਆਏ ਸੁਖਵੰਤ ਸੁੱਖੀ ਹੋਣਾਂ ਦੇ ਘਰ। ਉੱਥੇ ਬੈਠੇ ਮਾਫੀ ਮੰਗਵਾਈ Kuldeep Paras ਤੋਂ, ਸੁਖਵੰਤ ਸੁੱਖੀ ਹੋਣਾਂ ਦੇ ਕੋਲੋਂ ਵੀ ਤੇ ਉਧਰੋਂ ਉਹਨਾਂ ਦੇ ਪਿਤਾ ਜੀ ਤੋਂ। ਤੇ Kuldeep Paras ਨੇ ਮਾਫੀ ਮੰਗੀ, ਕਹਿੰਦਾ ਮੇਤੇ ਖਾਧੀ ਪੀਤੀ 'ਚ ਹੋ ਗਈ ਗਲਤੀ ਤੇ ਮੈਂ ਭੁੱਲ ਗਿਆ, ਪ੍ਰੋਗਰਾਮ ਵੀ ਲਾਣੇ ਆ, ਕੰਮ ਕਰਨਾ, ਮੈਂ ਮੁੜ ਕੇ ਐਸੀ ਹਰਕਤ ਕਦੇ ਨਹੀਂ ਕਰੂੰਗਾ। ਤੇ ਚਲੋ ਫਿਰ ਹੁਣ ਜਗਦੇਵ ਸਿੰਘ ਜੱਸੋਵਾਲ ਹੋਣਾਂ ਦਾ ਕਹਿਣਾ ਕਿੱਦਾਂ, ਸੁਖਵੰਤ ਸੁੱਖੀ ਹੋਣੀ ਮੇਲਿਆਂ ਦੇ ਬਾਬਾ ਮੋਹੜ ਉਹਨਾਂ ਨੂੰ ਕਿਹਾ ਜਾਂਦਾ ਨਾ। ਉਧਰੋਂ ਹੁਣ ਸਰਦੂਲ ਨੂੰ ਵੀ ਟਾਈਮ ਦੇ ਦਿੱਤਾ ਹੋਇਆ ਸੀਗਾ, ਉਧਰੋਂ ਉਦਣ ਹੀ Kuldeep Paras ਦਾ ਵੀ ਪ੍ਰੋਗਰਾਮ ਸੀ ਤੇ ਹੁਣ ਜਗਦੇਵ ਸਿੰਘ ਜੱਸੋਵਾਲ ਹੋਣੀ ਕਹਿਤਾ ਸੁਖਵੰਤ ਸੁੱਖੀ ਹੋਣੀ, ਬੀਬਾ ਜੀ ਤੁਸੀਂ ਇਹਨਾਂ ਦੇ ਨਾਲ ਜਾਣਾ, ਪਾਰਸ ਹੋਣਾਂ ਦੇ ਛੱਡੋ, ਇਦਾਂ ਹੁੰਦੇ ਰਹਿੰਦੇ। ਹੁਣ ਸੁੱਖੀ ਹੋਣੀ ਉਹਨੂੰ ਵਾਅਦਾ ਦਿੱਤਾ ਸੀ। ਉਧਰੋਂ ਉਸੇ ਦਿਨ ਆ ਕੇ ਆਪਣੇ ਕਹਿੰਦੇ ਸਰਦੂਲ ਸਿਕੰਦਰ ਵੀ ਉਸੇ ਟਾਈਮ ਦੇ ਨਾਲ ਘਰ ਆ ਕੇ ਸੁਖਵੰਤ ਸੁੱਖੀ ਹੋਣਾਂ ਦੇ ਬਹਿ ਗਿਆ। ਤੇ ਹੋਇਆ ਕੀ, ਸੁਖਵੰਤ ਸੁੱਖੀ ਹੋਣੀ ਉਸ ਤੋਂ ਪਹਿਲੇ ਹੀ Kuldeep Paras ਦੇ ਨਾਲ ਪ੍ਰੋਗਰਾਮ ਲਾਣ ਨਿਕਲ ਚੁੱਕੇ ਸੀ।
ਤੇ ਹੋਇਆ ਕਿ ਸਰਦੂਲ ਨੂੰ ਫਿਰ ਉਸ ਦਰੋਂ ਖਾਲੀ ਮੁੜਨਾ ਪਿਆ। ਤੇ ਕਹਿੰਦੇ ਸਰਦੂਲ ਉਸ ਦਿਨ ਬਹੁਤ ਆਪਣੇ ਪਰੇਸ਼ਾਨ ਹੋਇਆ ਤੇ ਥੋੜਾ ਜਿਹਾ ਦੁਖੀ ਵੀ ਹੋਇਆ ਵੀ ਮੇਰੇ ਨਾਲ ਇਹ ਕੀ ਵਾਪਰਿਆ। ਸਟਰਗਲ ਟਾਈਮ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ। ਜਦੋਂ ਇਸ ਗੱਲ ਦਾ ਜ਼ਿਕਰ ਹੁਣ ਸੁਖਵੰਤ ਸੁੱਖੀ ਹੋਣੀ ਕੀਤਾ ਤੇ ਉਹ ਕਹਿੰਦੇ ਮੈਂ